ਜਠੇਰੇ ਗੋਤ ਲਿੱਦੜ ਨਾਲ ਸੰਬੰਧਿਤ ਪਿੰਡ ਮੱਲਪੁਰ ਦੇ ਵਿਖੇ ਜਿਹੜਾ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਠੇਰਿਆਂ ਦਾ ਮੇਲਾ ਜਿਹੜਾ ਆ ਕਿ ਉਹ ਬੜੀ ਹੀ ਸ਼ਰਧਾ ਪੂਰਵਕ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਸ ਦੀ ਇੱਕ ਵਿਸ਼ੇਸ਼ ਰਿਪੋਰਟ। Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਕਿ ਉਹ ਹਰ ਜਠੇਰਿਆਂ ਦੇ ਮੇਲੇ ਦੀ ਜਿਹੜੀ ਆ ਉਹ ਦਿਖਾਈ ਜਾਵੇ ਔਰ ਤੁਸੀਂ ਦੇਖ ਪਾ ਰਹੇ ਹੋ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਔਰ ਉਹ ਤੁਸੀਂ ਦੇਖ ਰਹੇ ਹੋ ਕਿ ਬਰਤਨਾਂ ਦੀ ਜਿਹੜੀ ਆ ਉਹ ਉੱਥੇ ਸੇਵਾ ਕਰ ਰਹੇ ਨੇ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਕਿ ਉਸ ਇਸ ਮੇਲੇ ਦੀ ਜਿਹੜੀ ਆ ਜਠੇਰਿਆਂ ਦਾ ਜਿਹੜਾ ਮੇਲਾ ਆ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਕਿ ਦਿਖਾਇਆ ਜਾਵੇ। ਭਾਜੀ, ਉਹ ਹੋਰ ਵੀ ਜਾਣਾ ਮੈਂ ਔਰ ਦੂਰੋਂ ਦੂਰੋਂ ਜਿਹੜੀ ਗੋਤ ਜਠੇਰਿਆਂ ਦਾ ਮੇਲਾ ਜਿਹੜਾ ਆ ਕਿ ਇਹ ਹਰ ਸਾਲ ਜਿਹੜਾ ਆ ਪਿੰਡ ਮੱਲਪੁਰ ਜਿਹੜਾ ਆ ਉਹ ਮਨਾਇਆ ਜਾਂਦਾ ਆ ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਇੱਥੇ ਦੀ ਦਿਖਾਈ ਜਾਵੇ ਔਰ ਜੋ ਵੀ ਇੱਥੇ ਸ਼ਰਧਾਲੂ ਆਏ ਹੋਏ ਨੇ ਔਰ ਇੱਥੇ ਢੋਲ ਵੱਜ ਰਹੇ ਨੇ। ਆ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਅਸਥਾਨ ਹੈਗਾ ਲੱਦੜ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ, ਇਸ ਸਥਾਨ ਤੇ ਜਿਹੜਾ ਆ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਜੋ ਵੀ ਆ ਮਾਨਤਾ ਮੰਨਦੇ ਨੇ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਔਰ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਇਸ ਪ੍ਰੋਗਰਾਮ ਦੀ ਅਸੀਂ ਦਿਖਾ ਰਹੇ ਹਾਂ ਔਰ Nawanshahr Doaba YouTube channel ਦੀ ਇਹੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਇਸ ਪ੍ਰੋਗਰਾਮ ਦੀ ਜਿਹੜੀ ਉਹ ਦਿਖਾਈ ਜਾਵੇ ਔਰ ਤੁਸੀਂ ਦੇਖ ਪਾ ਰਹੇ ਹੋ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਉਹਨਾਂ ਦੀ ਇੱਕ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ। Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ ਔਰ ਗੁਰੂ ਕਾ ਅਤੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਸੇਵਾਦਾਰਾਂ ਵੱਲੋਂ ਬਾਖੂਬੀ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਆ ਔਰ ਤੁਸੀਂ ਦੇਖ ਪਾ ਰਹੇ ਹੋ ਔਰ Nawanshahr Doaba YouTube channel ਤੇ ਤੁਸੀਂ ਦੇਖ ਰਹੇ ਹੋ ਕਿ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਬਖੂਬੀ ਸੇਵਾ ਨਿਭਾਈ ਜਾ ਰਹੀ ਆ ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੱਕ ਇੱਕ ਜਿਹੜਾ ਦ੍ਰਿਸ਼ ਹੈਗਾ, ਇੱਕ ਇੱਕ ਸੀਨ ਜਿਹੜਾ ਆ ਔਰ ਇੱਥੇ ਜਿਹੜੇ ਆ ਲੰਗਰ ਤਿਆਰ ਹੋ ਰਿਹਾ, ਪ੍ਰਸ਼ਾਦੇ ਬਣ ਰਹੇ ਨੇ, ਇਹ ਵੀ ਤੁਸੀਂ ਦ੍ਰਿਸ਼ ਜਿਹੜਾ ਆ ਇਹ Nawanshahr Doaba ਤੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿੰਨੇ ਵੀ ਜਠੇਰਿਆਂ ਦੇ ਪ੍ਰੋਗਰਾਮ ਹੁੰਦੇ ਨੇ ਤੁਹਾਨੂੰ Nawanshahr Doaba YouTube channel ਦਿਖਾਉਂਦਾ ਆ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਅੱਜ ਵੀ ਜਿਹੜਾ ਉਹ ਇੱਕ ਇੱਕ ਦ੍ਰਿਸ਼ ਦਿਖਾਇਆ ਜਾਵੇ। ਇੱਥੇ ਜਿਹੜੀ ਆ ਕਿ ਉਹ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ ਔਰ ਤੁਸੀਂ ਦੇਖ ਪਾ ਰਹੇ ਹੋ ਔਰ ਵੀਡੀਓ ਨੂੰ ਚੱਲਦੇ ਚਾਰ ਸਾਰ, ਇਸ ਖਬਰ ਨੂੰ ਚੱਲਦੇ ਸਾਰ ਹੀ ਤੁਸੀਂ Nawanshahr Doaba YouTube channel ਨੂੰ ਜਿਹੜਾ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ।
ਔਰ Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਇਹ ਵਿਸ਼ੇਸ਼ ਰਿਪੋਰਟ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਪਿੰਡ ਭਾਲਟਾ ਖੁਰਦ ਜੰਡੇ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਪਿੰਡ ਭਾਲਟਾ ਖੁਰਦ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਰਧਾ ਪੂਰਵਕ ਬੜੀ ਹੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਵਾਇਆ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ ਕਿ ਬੱਚੇ ਵੀ ਜਿਹੜੇ ਆ ਉਹ ਇਸ ਸਥਾਨ ਨੂੰ ਜਿਹੜੇ ਆ ਕਿ ਸਾਫ਼ ਸਫਾਈ ਕਰਤੇ ਲੱਗੇ ਹੋਏ ਨੇ ਔਰ ਇਹਨਾਂ ਦੀ ਵੀ ਸ਼ਰਧਾ ਜਿਹੜੀ ਬੱਚਿਆਂ ਦੀ ਕਾਫੀ ਹੁੰਦੀ ਆ। ਅਗਰ ਇਹਨਾਂ ਨੂੰ ਛੋਟੇ ਹੁੰਦਿਆਂ ਤੋਂ ਹੀ ਅਸੀਂ ਤੁਸੀਂ ਇਸ ਪਾਸੇ ਵੱਲ ਲੈ ਕੇ ਜਾਂਦੇ ਹੋ ਤੇ ਬੱਚੇ ਵੱਡੇ ਹੋ ਕੇ ਵੀ ਜਿਹੜੇ ਆ ਉਹ ਅੱਗੇ ਤੋਂ ਅੱਗੇ ਜਿਹੜੇ ਆਪਣੇ ਪਰਿਵਾਰਾਂ ਨੂੰ ਦੱਸਦੇ ਨੇ। ਤੁਸੀਂ ਦੇਖ ਰਹੇ ਹੋ ਜੰਡੇ ਗੋਤ ਨਾਲ ਸੰਬੰਧਿਤ ਇਹ ਜਠੇਰਿਆਂ ਦਾ ਮੇਲਾ, ਇਹ ਤੁਸੀਂ ਉਹ ਸਥਾਨ ਦੇਖ ਪਾ ਰਹੇ ਹੋ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਔਰ ਇੱਥੇ ਕਿਉਂਕਿ Nawanshahr Doaba YouTube channel ਨੇ ਕਾਫੀ ਕਵਰੇਜ ਕਰਨੀ ਹੁੰਦੀ ਹੈ, ਇਸ ਕਰਕੇ ਇੱਥੇ ਲਾਸਟ ਦੇ ਵਿੱਚ ਪਹੁੰਚੇ ਆ। ਇਸ ਕਰਕੇ ਸੰਗਤ ਜਿਹੜੀ ਆ ਉਹ ਤਕਰੀਬਨ ਤਕਰੀਬਨ ਇੱਥੋਂ ਜਿਹੜੀ ਆ ਆ ਕੇ ਆਪਣੇ ਆਪਣੇ ਸਥਾਨ ਤੇ ਚਲੇ ਗਏ ਨੇ। ਪਰ ਫਿਰ ਵੀ ਸਾਡੀ ਕੋਸ਼ਿਸ਼ ਹੈਗੀ ਇਸ ਸਥਾਨ ਦਾ ਜਿਹੜਾ ਆ ਕਿ ਤੁਹਾਨੂੰ ਜੰਡੇ ਗੋਤ ਨਾਲ ਸੰਬੰਧਿਤ ਜਿਹੜਾ ਜਠੇਰਿਆਂ ਦਾ ਮੇਲਾ ਆ ਪਿੰਡ ਭਾਲਟਾ ਖੁਰਦ ਮਨਾਇਆ ਗਿਆ, ਤੁਹਾਨੂੰ ਉੱਥੇ ਦਾ ਜਿਹੜਾ ਇਹ ਅਸੀਂ ਦਿਖਾ ਰਹੇ ਹੈਗੇ ਆ। ਔਰ ਅਸੀਂ ਮਾਫੀ ਵੀ ਚਾਹਾਂਗੇ ਕਿਉਂਕਿ ਸਾਡੇ ਕੋਲ ਅੱਜ ਦੇ ਪ੍ਰੋਗਰਾਮ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਜਿਹੜਾ ਇੱਥੇ ਲਾਸਟ ਦੇ ਵਿੱਚ ਆਜ ਆਜ ਆਏ ਹਾਂ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ।
ਇੱਕ ਬੇਟਾ ਸਾਡੀ ਸਨੈਪ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕਿਹੜੀ ਜਗ੍ਹਾ ਤੋਂ ਆਏ ਆ ਤੁਸੀਂ?
ਹਾਂਜੀ, ਭਾਲਟਾ ਖੁਰਦ।
ਭਾਲਟਾ ਖੁਰਦ, ਇਹ ਜੰਡੇ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਲੱਗਦਾ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਹਾਂਜੀ, ਇਹ ਜੰਡੇ ਗੋਤ, ਹਾਂਜੀ। ਹਾਂਜੀ, ਇਹ ਜੰਡੇ ਗੋਤ ਦੇ ਨਾਲ ਸੰਬੰਧਿਤ ਹੈ, ਸਾਡੇ ਸਤੀ ਮਾਤਾ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਜੰਡਾ ਜੰਡੇ ਪਰਿਵਾਰ ਹਰ ਸਾਲ ਚੇਤ ਚੌਦੇ ਮਾਰਚ ਅਪ੍ਰੈਲ, ਸੌਰੀ, ਅਪ੍ਰੈਲ ਦੇ ਅਪ੍ਰੈਲ ਦੇ ਹਾਂ ਮਹੀਨੇ ਦੇ ਵਿੱਚ ਇਹ ਸਾਲ ਮਗਰੋਂ ਮੇਲਾ ਕਰਵਾਉਂਦਾ ਆ।
ਅਪ੍ਰੈਲ ਅਪ੍ਰੈਲ ਦੀ ਹਾਂ, ਇਹ ਹਰ ਸਾਲ ਇਹ ਮੇਲਾ ਲੱਗਦਾ ਹੈਗਾ ਆ।
ਹਾਂਜੀ, ਹਾਂ, ਹਰ ਸਾਲ ਮੇਲਾ ਲੱਗਦਾ। ਹਾਂਜੀ, ਇਹ ਸਾਡੇ ਭਾਲਟਾ ਖੁਰਦ ਦੇ ਪਰਿਵਾਰ ਸੇਵਾ ਕਰਦੇ ਆ। ਤੇ ਹਾਂ, ਮੈਂ ਸੰਤੋ।
ਠੀਕ ਹੈ ਜੀ। ਤੁਹਾਡਾ ਨਾਮ ਕੀ ਆ?